ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਹੋਰ ਇਤਿਹਾਸਕ ਗੁਰਦੁਆਰਾ ਸਾਹਿਬਾਨ ਦੇ ਅੰਦਰ ਸੰਗਤ ਵੱਲੋਂ ਸ਼ਰਧਾ ਤੇ ਸਤਿਕਾਰ ਵਜੋਂ ਵੱਡੀ ਗਿਣਤੀ ਦੇ ਵਿੱਚ ਰੁਮਾਲਾ ਸਾਹਿਬ ਭੇਂਟ ਕੀਤੇ ਜਾਂਦੇ ਨੇ, ਲੇਕਿਨ ਅਕਸਰ ਹੀ ਰੁਮਾਲਿਆਂ ਦੀ ਗੁਣਵੱਤਾ ਤੇ ਮਿਆਰ ਠੀਕ ਨਹੀਂ ਹੁੰਦਾ ਤੇ ਇਸ ਦੇ ਨਾਲ ਹੀ ਰੁਮਾਲਿਆਂ ਦੀ ਬਹੁਤਾਤ ਕਾਰਨ ਸਾਂਭ ਸੰਭਾਲ ਦੇ ਵਿੱਚ ਵੀ ਵੱਡੀ ਸਮੱਸਿਆ ਬਣਦੀ ਹੈ। ਤੇ ਇਸ ਦੇ ਮੱਦੇਨਜ਼ਰ ਹੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਹੋਈਆਂ ਤਿੰਨ ਵੱਖ-ਵੱਖ ਅਹਿਮ ਬੈਠਕਾਂ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਗੁਰਦੁਆਰਾ ਸਾਹਿਬਾਨ ਦੇ ਅੰਦਰ ਖਾਸ ਕਾਊਂਟਰ ਸਥਾਪਿਤ ਕੀਤੇ ਜਾਣਗੇ, ਜਿੱਥੇ ਸੰਗਤ ਰੁਮਾਲਾ ਸਾਹਿਬ ਦੇ ਲਈ ਭੇਟਾ ਜਮ੍ਹਾਂ ਕਰਵਾਏਗੀ। ਤੇ ਉਹਨਾਂ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਸਥਾਪਿਤ ਕੀਤੇ ਜਾਣ ਵਾਲੇ ਕਾਊਂਟਰਾਂ ਤੇ ਸ਼ਰਧਾ ਦੇ ਅਨੁਸਾਰ ਰੁਮਾਲਿਆਂ ਦੇ ਲਈ ਭੇਟਾ ਜਮ੍ਹਾਂ ਕਰਵਾ ਕੇ ਰਸੀਦ ਹਾਸਲ ਕੀਤੀ ਜਾਵੇ ਤੇ ਗੁਰੂ ਦਰਬਾਰ ਅੰਦਰ ਰਸੀਦ ਵਿਖਾ ਕੇ ਅਰਦਾਸ ਕਰਵਾਈ ਜਾਏ।
ਬਕਾਇਦਾ ਤੌਰ ਤੇ ਰੁਮਾਲਾ ਸਾਹਿਬ ਭੇਟ ਕੀਤਾ ਜਾਂਦਾ। ਇਸੇ ਤਰ੍ਹਾਂ ਕਿਸੇ ਨੇ ਸਹਿਜ ਪਾਠ ਰਖਾਇਆ, ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ। ਪਰ ਜਿਸਲੇ ਅਸੀਂ ਵੱਡੀ ਤਾਦਾਦ ਦੇ ਵਿੱਚ ਤਾਂ ਮੈਂ ਕੱਲ੍ਹ ਵੀ ਬਾਬਾ ਬੁੱਢਾ ਜੀ ਦੇ ਸਥਾਨ ਤੇ ਬਹੁਤ ਵੱਡਾ ਜੋੜ ਮੇਲਾ ਚੱਲ ਰਿਹਾ, ਅੱਜ ਉਹਦੀ ਸਮਾਪਤੀ ਹੋਣੀ ਆ। ਤੇ ਉਹਦੇ ਨਾਲ ਹੁੰਦਾ ਕੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸਮੁੱਚੇ ਗੁਰਦੁਆਰਾ ਸਾਹਿਬਾਨਾਂ ਨੂੰ, ਪਿੰਡਾਂ ਦਿਆਂ ਨੂੰ ਵੀ, ਸ਼ਹਿਰਾਂ ਦਿਆਂ ਨੂੰ ਵੀ, ਉਹ ਦੇਖਦੇ ਆ ਵੀ ਉਹਨਾਂ ਨੂੰ ਰੱਖਣ ਨੂੰ ਥਾਂ ਨਹੀਂ, ਉਹ ਫਿਰ ਅਲਮਾਰੀਆਂ ਭਰਦੇ ਆ। ਜਿਹੜੇ ਅਲਮਾਰੀਆਂ ਖੋਲ੍ਹਦੇ ਆ, ਉਹ ਫਿਰ ਸਾਰੇ ਜਿਹੜੇ ਥੱਲੇ ਧਰਤੀ ਤੇ ਡਿੱਗਦੇ ਆ ਤੇ ਉਹਦੇ ਨਾਲ ਮਰਿਆਦਾ ਦਾ ਵੀ ਉਲੰਘਣ ਹੁੰਦਾ। ਦੂਸਰਾ ਮੈਂ ਸਮਝਦਾ ਆ ਵੀ ਜਿੱਲੇ ਕਿਸੇ ਨੇ ਡਿਸਪੋਜ਼ਲ ਕਰਨੀ ਉਹਦੀ, ਉਹ ਡਿਸਪੋਜ਼ਲ ਕਹਿਣ ਤੋਂ ਭਾਵ ਵੀ ਉਹ ਵਰਤੇ ਤਾਂ ਜਾਂਦੇ ਨਹੀਂ, ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਤੇ ਸਾਨੂੰ ਇਹ ਦਰਪੇਸ਼ ਵੱਡੀਆਂ ਸਮੱਸਿਆਵਾਂ ਪਿਛਲੇ ਵੇਲੇ ਆਈਆਂ। ਗੋਇੰਦਵਾਲ ਸਾਹਿਬ ਜਿੱਲੇ ਉਹਨਾਂ ਨੂੰ ਅਸੀਂ ਉਹ ਅਗਨ ਭੇਟ ਕਰਦੇ ਹਾਂ ਤੇ ਉੱਥੇ ਫਿਰ ਲੋਕ ਇਤਰਾਜ਼ ਕਰਦੇ ਕਿਉਂਕਿ ਇਹਦੇ ਵਿੱਚ ਸਿੰਥੈਟਿਕ ਕੱਪੜਾ ਵੀ ਹੁੰਦਾ। ਸੋ ਜੇ ਅੱਜ ਕੌਮ ਸਮੁੱਚੇ ਤੌਰ ਤੇ ਇਹ ਦੋ ਕਾਰਜਾਂ ਦੇ ਉੱਤੇ ਸੰਕੋਚ ਕਰ ਲਏ, ਮੈਂ ਬੰਦ ਨਹੀਂ ਕਹਿ ਰਿਹਾ, ਬਾਰ-ਬਾਰ ਕਈ ਇਸ ਗੱਲ ਦੇ ਉੱਤੇ ਵੀ ਇਤਰਾਜ਼ ਕਰਨਗੇ, ਮੈਂ ਬੰਦ ਨਹੀਂ ਕਹਿ ਰਿਹਾ। ਜਿਹੜੇ ਰੁਮਾਲਾ ਸਾਹਿਬ ਭੇਟ ਕਰਨੇ ਆ, ਉਹਦੇ ਲਈ ਅਸੀਂ ਹੁਣ ਆਪਣੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਇੱਕ ਰੁਮਾਲਾ ਫੰਡ ਦੇ ਤੌਰ ਤੇ ਕਾਊਂਟਰ ਜਿਹੜਾ ਆ ਉਹ ਖੋਲਾਂਗੇ। ਉਹ ਉੱਥੇ ਆ ਕੇ ਆਪਣੇ ਪੈਸੇ ਜਮ੍ਹਾਂ ਕਰਾਵੇ ਰੁਮਾਲੇ ਦੇ ਆਪਣੀ ਜਥਾ ਸ਼ਕਤੀ ਅਨੁਸਾਰ, ਉੱਥੇ ਕੋਈ ਬੰਨੋਗਿਰੀ ਨਹੀਂ ਵੀ ਕਿੰਨੇ ਜਮ੍ਹਾਂ ਕਰਾਉਂਦਾ, ਉਹਨੂੰ ਬਕਾਇਦਾ ਰਸੀਦ ਦਿੱਤੀ ਜਾਊਗੀ। ਜੇ ਸੱਚਖੰਡ 'ਚ ਜਾਣਾ, ਉਹ ਗ੍ਰੰਥੀ ਨੂੰ ਆਪਣੇ ਜਿਹੜਾ ਸੇਵਾਦਾਰ ਆ ਅਰਦਾਸੀਆ ਸਿੰਘ, ਉਹਨੂੰ ਰਸੀਦ ਦਿਖਾਲ ਕੇ ਅਰਦਾਸ ਵੀ ਕਰਾ ਸਕਦਾ।
ਇਸ ਦੇ ਨਾਲ ਹੀ ਧਰਮ ਪ੍ਰਚਾਰ ਕਮੇਟੀ ਦੀ ਇਕੱਤਰਤਾ ਦੇ ਵਿੱਚ ਵੱਖ-ਵੱਖ ਈ-ਕਾਮਰਸ ਵੈਬਸਾਈਟਾਂ ਤੇ ਐਪਸ ਤੇ ਪਾਵਨ ਗੁਰਬਾਣੀ ਦੇ ਗੁਟਕਾ ਸਾਹਿਬ ਸੈਂਚੀਆਂ ਦੀ ਕੀਤੀ ਜਾ ਰਹੀ ਆਨਲਾਈਨ ਵਿਕਰੀ ਦਾ ਵੀ ਸਖਤ ਨੋਟਿਸ ਲਿਆ ਗਿਆ ਹੈ ਤੇ ਇਸ ਤੇ ਮੁਕੰਮਲ ਪਾਬੰਦੀ ਲਗਾਉਣ ਦਾ ਮਤਾ ਪਾਸ ਕੀਤਾ ਗਿਆ ਹੈ। SGPC ਪ੍ਰਧਾਨ ਨੇ ਕਿਹਾ ਹੈ ਕਿ ਇਹ ਮਾਮਲਾ ਬੇਹੱਦ ਗੰਭੀਰ ਹੈ, ਕਿਉਂਕਿ ਇਸ ਦੇ ਨਾਲ ਗੁਰਬਾਣੀ ਦੀ ਮਾਣ ਮਰਿਆਦਾ ਤੇ ਸਤਿਕਾਰ ਨੂੰ ਢਾਹ ਲੱਗ ਰਹੀ ਹੈ।
ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪਹੁੰਚ ਰਹੀਆਂ ਸੀ ਕਿ ਜਿਹੜੇ ਆਨਲਾਈਨ ਵੱਖ-ਵੱਖ ਜਿਹੜੇ ਏਜੰਸੀਆਂ ਉਹ ਗੁਰੂ ਪਾਤਸ਼ਾਹ ਦੀਆਂ ਸੈਂਚੀਆਂ ਤੇ ਗੁਟਕੇ ਆਦਿ ਉਹ ਬੁੱਕ ਕਰਕੇ ਜਿਹੜੇ ਆ ਰੂਟੀਨ ਡਾਕ ਦੇ ਵਿੱਚ ਵੱਖ-ਵੱਖ ਥਾਂ ਤੇ ਪਹੁੰਚਾਉਂਦੇ ਆ, ਜਿਸ ਵਿੱਚ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਆ। ਤੇ ਅੱਜ ਧਰਮ ਪ੍ਰਚਾਰ ਕਮੇਟੀ ਨੇ ਇਹ ਫੈਸਲਾ ਕੀਤਾ, ਕਿਉਂਕਿ ਇਹ ਮਾਨ ਮਰਿਆਦਾ ਗੁਰਬਾਣੀ ਦਾ ਇੱਕ ਗੰਭੀਰ ਮਸਲਾ ਆ ਤੇ ਅਸੀਂ ਚਾਹੁੰਦੇ ਵੀ ਇਹ ਤੁਰੰਤ ਜਿਹੜੀਆਂ ਵੀ ਏਜੰਸੀਆਂ ਇਹ ਕਾਰਜ ਕਰਦੀਆਂ ਉਹ ਸਾਰੇ ਬੰਦ ਕਰਨ, ਕਿਉਂਕਿ ਰੂਟੀਨ ਦੀ ਡਾਕ ਦੇ ਵਿੱਚ ਕਈ ਹੋਰ ਵੀ ਐਸੇ ਪਦਾਰਥ ਹੁੰਦੇ ਆ ਜਿਹੜੇ ਗੁਰਬਾਣੀ ਦੇ ਉਹਨਾਂ ਸੈਂਚੀਆਂ ਤੇ ਗੁਟਕਿਆਂ ਦੇ ਨਾਲ ਜਾਂਦੇ ਆ, ਜਿਹਨਾਂ ਮਰਿਆਦਾ ਦਾ ਉਲੰਘਣ ਹੁੰਦਾ। ਤੇ ਅਸੀਂ ਅੱਜ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹੀਆਂ ਜਿਨ੍ਹਾਂ 'ਚ ਪ੍ਰਮੁੱਖ ਤੌਰ ਤੇ ਐਮਾਜ਼ੋਨ ਆ, ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ, ਖਾਸ ਕਰਕੇ ਗੁਰਬਾਣੀ ਦੇ ਨਾਲ ਸੰਬੰਧਿਤ ਕੋਈ ਗੁਟਕਾ ਸਾਹਿਬਾਨ ਜਾਂ ਸੈਂਚੀਆਂ, ਉਹ ਤੁਰੰਤ ਉਹ ਸਾਰੇ ਬੰਦ ਕਰਨ।
Bureau report, Jagbani TV.